ਹੌਲੀ ਹੌਲੀ ਫਿਰ ਕਲੱਬਾਂ ਫੈਡਰੇਸ਼ਨਾਂ ਬਣਦੀਆਂ ਸਿੰਘ ਸਵਾ ਕਬੱਡੀ ਕਲੱਬ ਪਰਾਣੀ ਜਿਹੜੀ ਖੇਡ ਕਲੱਬ ਹੈ ਔਰ ਉਹਦੇ ਮੇਰੇ ਵੀਰੋ ਬਹੁਤ ਹੀ ਪੁਰਾਣੇ ਜਿਹੜੇ ਸਰਗਰ ਮੈਂਬਰ ਸਰਦਾਰ ਮੁਖਤਿਆਰ ਸਿੰਘ ਜੀ ਵਾਸੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਬਹੁਤ ਸਤਿਕਾਰ ਹਲੋ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਪੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ ਕੋਹ ਅਸਰਾਰਤੀ ਬੰਦੇ ਆ ਜਿਹੜੇ ਆ ਬਾਹਰ ਸੁਰਖਪੁਰ ਦੀ ਟੀਮ ਨੂੰ ਫੇਰ ਘੇਰ ਕੇ ਖਲੋ ਗਏ ਆ ਪੀ ਆਪਾਂ ਟੀਮ ਖੇਡਣ ਨਹੀਂ ਦੇਣੀ ਤੇ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਕਿ ਮੇਰੇ ਭਰਾ ਉਧਰ ਜਾਣ ਉਹਨਾਂ ਨੂੰ ਸਾਰੀ ਟੀਮ ਨੂੰ ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ ਕੀ ਲੈ ਕੇ ਆਏ ਆ ਬੰਦੇ ਘੇਰੇ ਉਹਨਾਂ ਦੇ ਪਰ ਆਪਾਂ ਸਾਰੇ ਚੱਲ ਕੇ ਵੇਖੀਏ ਕਿੰਡੀ ਗੱਲ ਵੱਜ ਇੱਕ ਪਾਸੇ ਸਾਰੇ ਪਿੰਡ ਵਾ ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ ਪਾਲੇ ਜਲਾਲਪੁਰੀਆਂ ਨੂੰ ਭਜਾਤਾ ਵਾ ਜਾਦੇ ਨੂੰ ਭਜਾਤਾ ਵਾ ਸਾਰੇ ਮੇਜਾੜੇ ਜਿਹੜੇ ਖਰਾਬ ਕਰਕੇ ਸੁੱਟਦੇ ਆ ਤੇ ਆਓ ਸਾਰੇ ਜਣੇ ਆਪਾਂ ਚੱਲੀਏ ਦੇਖ ਲਈਏ ਕਿਹੜੇ ਬਾਹਰ ਦੇ ਪਿੰਡਾਂ ਤੋਂ ਆਣ ਕੇ ਇੱਥੇ ਗੰਦ ਪਾਉਂਦੇ ਆ